ਉਹ ਕਾਰਪੋਰੇਸ਼ਨ ਕਰ ਉਹ ਤੋੜ ਦਿੱਤਾ, ਹੋਰ ਬੜੇ ਤੋੜ ਦਿੱਤੇ। ਹੌਲੀ ਹੌਲੀ ਇਹ ਜਿਹੜੀ ਚਾਲ ਚੱਲੀ ਜਾ ਰਹੀ ਹੈ ਕਿ ਹੌਲੀ ਹੌਲੀ ਹੀ ਬੰਦ ਕਰ ਦਿੱਤੇ ਜਾਣ ਤੇ ਕਾਨੂੰਨ ਆ ਜਿਹੜਾ ਕਰਨੀਆਂ ਬਾਹਰ ਦੀਆਂ ਰੀਸਾਂ, ਇਧਰ ਹੈ ਕੁਛ ਵੀ ਨਹੀਂ। ਵੀ ਕਰਨਾ ਤਾਂ ਹੈ ਰੀਸ, ਇਹਦਾ ਮਤਲਬ ਵੀ ਮਹਿਕਮਾ ਬੰਦ। ਜੇ ਉਹ ਸਾਡੇ ਠੇਕੇਦਾਰੀ ਸਿਸਟਮ ਚੱਲਿਆ ਜਾਊਗਾ। ਇੱਕ ਮੈਂ ਝਲਕ ਤੁਹਾਨੂੰ ਦੱਸਦਾ, ਪਿੱਛੇ ਜੇ ਤੁਸੀਂ ਪੜ੍ਹੀ ਆ, ਰਾਜਸਥਾਨ ਰੋਡਵੇਜ ਨੂੰ ਆਸਟ੍ਰੇਲੀਆ ਦਾ ਬੰਦਾ ਲੀਜ਼ ਤੇ ਲੈ ਰਿਹਾ। ਲੀਜ਼ ਦਾ ਮਤਲਬ ਕੀ ਆ? 99 ਸਾਲਾਂ ਪਟੇ ਤੇ ਜਾਣੀ, 99 ਸਾਲਾਂ ਵਾਸਤੇ ਆਪਣੀ।
ਵੀ ਕਈ ਤਰੀਕੇ ਹੁੰਦੇ ਆ, ਜਿਸ ਤਰ੍ਹਾਂ ਲੋਕਲ ਟਾਈਮ ਤੇ ਲੱਗ ਗਿਆ, ਲੌਂਗ ਰੂਟ ਦਾ ਲੱਗ ਗਿਆ। ਅੱਜ ਕੀ ਕਰ ਰਿਹਾ ਕੱਲਣੀ ਗੱਲ ਇਹ ਵੀ
ਕਿ ਆਪਾਂ ਆਪਣੀਆਂ ਮੰਗਾਂ ਮਨਵਾਉਣ ਦੇ ਵਿੱਚ ਕਾਮਯਾਬ ਹੋ ਸਕੀਏ। ਸੋ ਸਾਥੀਓ, ਵੱਧ
ਮੇਰਾ ਨਾਮ ਰਣਜੀਤ ਬਾਵਾ ਜੀ, ਪੀਆਰਟੀਸੀ ਚੰਡੀਗੜ੍ਹ ਡਿਪੂ ਤੋਂ ਸੂਬਾ ਆਗੂ ਹਾਂ।
ਭਾਜੀ, ਜੋ ਅੱਜ ਤੁਸੀਂ ਮੀਟਿੰਗ ਕਰ ਰਹੇ ਹੋ, ਇਹਦੇ ਬਾਰੇ ਕੀ ਜਾਣਕਾਰੀ ਹੈ?
ਹਾਂਜੀ, ਇਹ ਜੀ ਸਾਡੇ ਪਿਛਲੇ ਲੰਮੇ ਸਮੇਂ ਤੋਂ ਸਰਕਾਰ ਨਾਲ ਵਾਰ-ਵਾਰ ਮੀਟਿੰਗਾਂ ਕਰਨ ਦੇ ਬਾਵਜੂਦ ਸਰਕਾਰ ਨੇ ਸਾਡੇ ਨਾਲ ਕਈ ਵਾਰੀ ਜਿਹੜੀ ਵਾਅਦਾ ਖਿਲਾਫੀ ਕੀਤੀ ਆ, ਕਈ ਵਾਰੀ ਮੀਟਿੰਗਾਂ ਦੇ ਕੇ ਸਰਕਾਰ ਮੀਟਿੰਗਾਂ ਤੋਂ ਭੱਜੀ ਆ। ਤੇ ਪਿਛਲੇ ਸਮਿਆਂ ਦੇ ਵਿੱਚ ਜਿਹੜੀਆਂ ਸਾਡੀਆਂ ਸਰਕਾਰ ਨਾਲ ਮੀਟਿੰਗਾਂ ਹੋਈਆਂ ਨੇ, ਉਹਦੇ ਵਿੱਚ ਸਰਕਾਰ ਨੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜਿਹਦੇ ਵਿੱਚ ਸਾਡੀ ਜਿਹੜੀ 1 ਮਹੀਨੇ ਦਾ ਸਮਾਂ ਜਿਹੜਾ ਦੇ ਕੇ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਜਿਹੜੀ ਸਾਡੀ ਪ੍ਰੋਪਰ ਜਿਹੜੀ ਪਾਲਿਸੀ ਬਣਾ ਕੇ ਉਹਦੇ ਵਿੱਚ ਕੰਡੀਸ਼ਨਾਂ ਜਿਹੜੀਆਂ ਮਾਰੂ ਸਾਡੇ ਵਰਕਰਾਂ ਦੇ ਲਾਈ ਗਈਆਂ ਨੇ, ਉਹਨਾਂ ਦੇ ਵਿੱਚ ਸੋਧ ਕਰਕੇ ਸਾਡੇ ਮੁਲਾਜ਼ਮਾਂ ਨੂੰ, ਕੱਚੇ ਵਰਕਰ ਨੇ ਜਿੰਨੇ ਵੀ, ਉਹਨਾਂ ਨੂੰ ਪੱਕਾ ਕੀਤਾ ਜਾਊਗਾ। ਪਰ ਅੱਜ ਜਿਹੜਾ 3 ਮਹੀਨੇ ਦਾ ਸਮਾਂ ਬੀਤ ਚੁੱਕਿਆ, ਪਰ ਸਰਕਾਰ ਦੀ ਜਿਹੜੀ ਪਾਲਿਸੀ ਨਾ ਤਾਂ ਕੋਈ ਬਣ ਕੇ ਸਾਹਮਣੇ ਆਈ ਆ ਤੇ ਨਾ ਕੋਈ ਇਹਨਾਂ ਨੇ ਸਾਨੂੰ ਜਿਹੜਾ ਪੱਕੇ ਕਰਨ ਲਈ ਕਿਸੇ ਤਰ੍ਹਾਂ ਦਾ ਪ੍ਰੋਸੈਸ ਆ ਜਿਹੜਾ ਸਾਡੇ ਸਾਹਮਣੇ ਰੱਖਿਆ, ਜਿਹਦੇ ਰੋਸ ਵਜੋਂ ਅਸੀਂ ਅੱਜ ਇੱਥੇ ਕਨਵੈਨਸ਼ਨ ਕੀਤੀ ਹੈ। 14 ਤਰੀਕ ਨੂੰ, ਅਕਤੂਬਰ ਨੂੰ ਅਸੀਂ ਜਿਹੜੇ ਸਾਰੇ ਸ਼ਹਿਰਾਂ ਦੇ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ ਤੇ 21 ਤਰੀਕ ਤੋਂ ਜਿਹੜਾ ਸਾਡਾ ਅਸੀਂ ਪੱਕੇ ਤੌਰ ਤੇ ਮੁਕੰਮਲ ਚੱਕਾ ਜਾਮ ਕਰਕੇ 22 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਤੇ ਧਰਨਾ ਲਾਵਾਂਗੇ।
ਠੀਕ ਇਹ ਜਿਹੜੇ ਅੱਜ ਆਏ ਆ ਬੰਦੇ, ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋਏ ਆ?
ਇਹ ਸਰ ਸਾਰੇ ਡਿਪੂਆਂ ਤੋਂ ਅਸੀਂ ਥੋੜੀ ਗਿਣਤੀ ਦੇ ਵਿੱਚ ਵਰਕਰ ਬੁਲਾਏ ਆ। ਪੰਜਾਬ ਦੇ ਸਾਡੇ 27 ਡਿਪੂ ਨੇ ਪੰਜਾਬ ਰੋਡਵੇਜ ਪੀਆਰਟੀਸੀ ਦੇ, ਜਿਹਦੇ ਵਿੱਚ ਅਸੀਂ ਥੋੜੀ ਗਿਣਤੀ ਲਾ ਕੇ ਡਿਪੂਆਂ ਤੋਂ ਵਰਕਰਾਂ ਨੂੰ ਲਾਮਬੰਦ ਕਰਨ ਵਾਸਤੇ ਕਨਵੈਨਸ਼ਨ ਜਲੰਧਰ ਵਿਖੇ ਰੱਖੀ ਆ ਤੇ ਅੱਗੇ ਜਾ ਕੇ ਅਸੀਂ ਜਿਹੜੀਆਂ ਗੇਟ ਰੈਲੀਆਂ ਕਰਕੇ ਵਰਕਰਾਂ ਨੂੰ ਲਾਮਬੰਦ ਕਰਕੇ ਹੜਤਾਲ ਦੀ ਤਿਆਰੀ ਲਈ ਜਿਹੜੀ ਅਸੀਂ ਅੱਜ ਇੱਥੇ ਕਨਵੈਨਸ਼ਨ ਰੱਖੀ ਆ।
ਦੇਖਿਆ ਜਾਵੇ, ਜਦੋਂ ਇਲੈਕਸ਼ਨ ਹੈਗੇ ਸੀ, ਆਮ ਆਦਮੀ ਪਾਰਟੀ ਸਰਕਾਰ, ਮੌਜੂਦਾ ਸਰਕਾਰ ਹੈ, ਇਹਨਾਂ ਵੱਲੋਂ ਵਾਅਦੇ ਤੇ ਬੜੇ ਕੀਤੇ ਗਏ ਸੀ ਪੰਜਾਬ ਰੋਡਵੇਜ਼ ਦੇ ਕਰਮਚਾਰੀਆਂ ਨਾਲ।
ਹਾਂਜੀ, ਦੇਖੋ ਜੀ, ਸਰਕਾਰਾਂ ਵੋਟਾਂ ਵੇਲੇ ਵਾਅਦੇ ਕਰ ਲੈਂਦੀਆਂ ਨੇ ਤੇ ਅਕਸਰ ਜਿੰਨੇ ਵੀ ਪੰਜਾਬ ਦੇ ਡਿਪਾਰਟਮੈਂਟ ਨੇ ਜਾਂ ਵਰਕਰ ਨੇ, ਇਹਨਾਂ ਨੂੰ ਆਪਣੇ ਲਾਹੇ ਲਈ ਸਰਕਾਰਾਂ ਵਰਤਦੀਆਂ ਰਹੀਆਂ ਨੇ। ਤੇ ਭਾਵੇਂ ਕੋਈ ਹਜੂਰ ਸਾਹਿਬ ਤੋਂ ਯਾਤਰੀ ਲਿਆਣੇ ਹੋਣ ਜਾਂ ਕੋਈ ਇਹੋ ਜਿਹੀ ਬਿਪਤਾ ਦੀ ਘੜੀ ਹੋਵੇ, ਤਾਂ ਇਹੀ ਜਿਹੜੇ ਕੱਚੇ ਮੁਲਾਜ਼ਮ ਨੇ ਜਿਨ੍ਹਾਂ ਨੂੰ ਫਰੰਟ ਲਾਈਨ ਤੇ ਰੱਖ ਕੇ ਵਰਤਿਆ ਜਾਂਦਾ ਰਿਹਾ।
ਪਰ ਜਦੋਂ ਕਿਤੇ ਵਰਕਰਾਂ ਨੂੰ ਕੁਝ ਦੇਣ ਦੀ ਵਾਰੀ ਆਉਂਦੀ ਆ ਜਾਂ ਉਹਨਾਂ ਨੂੰ ਰੈਗੂਲਾਈਜੇਸ਼ਨ ਦੀ ਗੱਲ ਆਉਂਦੀ ਆ, ਤਾਂ ਮੰਤਰੀ ਆਪਣੇ ਬਿਆਨਾਂ ਤੋਂ ਭੱਜਦੇ ਰਹੇ ਆ ਤੇ ਵਾਅਦੇ ਜਿਹੜੇ ਇਹਨਾਂ ਦੇ ਵੋਟਾਂ ਵੇਲੇ ਕੀਤੇ ਸੀ, ਉਹ ਝੂਠੇ ਸਾਬਤ ਹੋਏ ਆ, ਤੇ ਜਿਹਦੇ ਰੋਸ ਵਜੋਂ ਅਸੀਂ ਆ ਤਿਆਰੀ ਕੀਤੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਨਤਾ ਨੂੰ ਵੀ ਚਲੋ ਮਾਫੀ ਚਾਹੁੰਦੇ ਆ ਵੀ ਥੋੜ੍ਹਾ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ, ਪਰ ਅਸੀਂ ਮਜਬੂਰ ਆ ਆਪਣੇ ਹੱਕਾਂ ਨੂੰ ਲੈ ਕੇ, ਆਪਣੀਆਂ ਮੰਗਾਂ ਨੂੰ ਲੈ ਕੇ। ਸੋ ਸਾਡੀ ਤਿਆਰੀ ਮੁਕੰਮਲ ਆ ਤੇ ਵਰਕਰਾਂ ਨੂੰ ਲਾਮਬੰਦ ਅਸੀਂ ਕਰੀ ਜਾਂਦੇ ਹਾਂ। ਆਪਣਾ 21 ਤਰੀਕ ਤੋਂ ਜਿਹੜੀ ਮੁਕੰਮਲ ਹੜਤਾਲ ਹੋਊਗੀ, ਸਰਕਾਰ ਦੇ ਵਾਅਦਿਆਂ ਦੀ ਜਿਹੜੀ ਪੋਲ ਆ ਉਹ ਖੋਲ੍ਹਾਂਗੇ।
ਠੀਕ।
ਠੀਕ ਹੈ, ਧੰਨਵਾਦ।
ਕੀ ਨਾਮ ਆਪਣਾ?
ਮੇਰਾ ਨਾਮ ਸ਼ਮਸ਼ੇਰ ਸਿੰਘ ਢਿੱਲੋਂ, ਸੂਬਾ ਜਨਰਲ ਸਕੱਤਰ, ਪੰਜਾਬ ਰੋਡਵੇਜ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ।
ਅੱਜ ਜੋ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਧਰਨੇ ਬਾਰੇ ਗੱਲਬਾਤ ਕਰ ਰਹੇ ਹੋ, ਮੀਟਿੰਗ ਕਰ ਰਹੇ ਹੋ, ਉਹਦੇ ਬਾਰੇ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਬਿਲਕੁਲ, ਅੱਜ ਸਾਡੀ ਜਥੇਬੰਦੀ ਦੇ ਸੱਦੇ ਤੇ ਕਨਵੈਨਸ਼ਨ ਆ। ਤਿਆਰੀ ਵਜੋਂ ਜਿਹੜੇ ਸਾਡੇ ਸੰਘਰਸ਼ ਉਲੀਕੇ ਆ, ਅੱਜ ਅਸੀਂ ਕਨਵੈਨਸ਼ਨ ਕਰਕੇ ਡਿਪੂ ਕਮੇਟੀਆਂ ਨੂੰ ਲਾਮਬੰਦ ਕਰ ਰਹੇ ਹਾਂ, ਆਪਣੇ ਵਰਕਰਾਂ ਨੂੰ ਲਾਮਬੰਦ ਕਰ ਰਹੇ ਹਾਂ ਔਰ ਨਾਲ ਹੀ 15 ਅਗਸਤ ਨੂੰ ਅਸੀਂ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਰੱਖਿਆ। ਉਸ ਤੋਂ ਬਾਅਦ 21 ਤਰੀਕ ਤੋਂ ਮੁਕੰਮਲ ਪਨਬੱਸ ਪੀਆਰਟੀਸੀ ਦਾ ਜਿਹੜਾ ਚੱਕਾ ਜਾਮ ਕਰਕੇ ਤੇ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕਰਨਾ, ਉਹਦੀ ਅੱਜ ਰੂਪਰੇਖਾ ਇੱਥੋਂ ਤਿਆਰ ਕੀਤੀ।
ਕਾਰਨ ਕੀ ਹੈ?
ਕਾਰਨ ਅਸੀਂ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਸੰਘਰਸ਼ ਕਰਦੇ ਆ ਰਹੇ ਹਾਂ। ਲਗਾਤਾਰ ਸਰਕਾਰ ਵੱਲੋਂ ਤੇ ਵਿਭਾਗ ਦੇ ਅਧਿਕਾਰੀਆਂ ਵੱਲੋਂ ਉਹ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਜਿਹਦੇ ਰੋਸ ਵਜੋਂ ਅਸੀਂ ਹੜਤਾਲ ਕਰਨ ਜਾ ਰਹੇ ਹਾਂ, ਕਿਉਂਕਿ ਪਿਛਲੇ ਸਮੇਂ 1 ਜੁਲਾਈ ਨੂੰ ਮਾਨਯੋਗ ਮੁੱਖ ਮੰਤਰੀ ਨਾਲ ਜਲੰਧਰ ਦੇ ਵਿੱਚ ਕਬਾਨਾ ਰਿਸੋਰਟ ਦੇ ਵਿੱਚ ਮੀਟਿੰਗ ਹੋਈ ਸੀ, ਜਿਹਦੇ 'ਚ ਉਹਨਾਂ ਨੇ ਸਾਡੀਆਂ ਮੰਗਾਂ ਪੂਰੀਆਂ ਕਰਨ ਵਾਸਤੇ ਇੱਕ ਸਰਕਾਰ ਦੀ ਔਰ ਜਥੇਬੰਦੀ ਦੇ ਨੁਮਾਇੰਦਿਆਂ ਨੂੰ ਸ਼ਾਮਲ ਕਰਕੇ ਕਮੇਟੀ ਗਠਿਤ ਕੀਤੀ ਗਈ ਸੀ। ਇੱਕ ਮਹੀਨੇ 'ਚ ਰਿਪੋਰਟ ਤਿਆਰ ਕਰਨ ਨੂੰ ਕਿਹਾ ਸੀਗਾ, ਪਰ ਉਹ ਅੱਜ ਲਗਭਗ 3-4 ਮਹੀਨੇ ਬੀਤਣ ਦੇ ਬਾਵਜੂਦ ਅਜੇ ਤੱਕ ਮੰਗਾਂ ਦਾ ਹੱਲ ਨਹੀਂ ਕੀਤਾ ਗਿਆ, ਕਿ ਉਹ ਸਾਡੀ ਪਹਿਲੀ ਮੰਗ ਆ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਜਿਹੜੇ ਆਊਟਸੋਰਸ ਦੇ ਮੁਲਾਜ਼ਮ ਨੇ ਉਹਨਾਂ ਨੂੰ ਠੇਕੇਦਾਰ ਤੋਂ ਕੱਢ ਕੇ ਤੇ ਵਿਭਾਗਾਂ ਦੇ ਵਿੱਚ ਰੈਗੂਲਰ ਕਰਨਾ, ਕੰਟਰੈਕਟ ਤੇ ਕਰਨਾ, ਤੇ ਨਾਲ ਹੀ ਜਿਹੜਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਤਨਖਾਹ ਵਾਧਾ ਸਾਰੇ ਮੁਲਾਜ਼ਮਾਂ ਤੇ ਲਾਗੂ ਕਰਨਾ। ਕੁਝ ਨਵੇਂ ਮੁਲਾਜ਼ਮ ਆਏ ਆ ਸਾਡੇ, ਉਹਨਾਂ ਮੁਲਾਜ਼ਮਾਂ ਨੂੰ ਘੱਟ ਤਨਖਾਹ ਦਿੱਤੀ ਜਾਂਦੀ ਆ, ਉਹਨਾਂ ਨੂੰ ਵੀ ਪ੍ਰੋਪਰ ਜਿਹੜੀਆਂ ਉਹ ਬਰਾਬਰ ਤਨਖਾਹਾਂ ਦਿੱਤੀਆਂ ਜਾਣ। ਜਿਹੜੀਆਂ ਕੰਡੀਸ਼ਨਾਂ ਲੱਗੀਆਂ ਨੇ, ਮਾਰੂ ਕੰਡੀਸ਼ਨਾਂ ਲਾ ਕੇ ਮੁਲਾਜ਼ਮਾਂ ਨੂੰ ਨੌਕਰੀਆਂ ਤੋਂ ਕੱਢਿਆ ਜਾਂਦਾ, ਉਹ ਮੁਕੰਮਲ ਤੌਰ ਤੇ ਹਟਾਈਆਂ ਜਾਣ, ਸਰਵਿਸ ਰੂਲ ਵਿਭਾਗ ਦੇ ਵਿੱਚ ਲਾਗੂ ਕੀਤੇ ਜਾਣ ਤੇ ਵਿਭਾਗ ਦੇ ਵਿੱਚ ਨਵੀਆਂ ਬੱਸਾਂ ਪਾਈਆਂ ਜਾਣ, ਤਾਂ ਕਿ ਵਿਭਾਗ ਦੇ ਵਿੱਚ ਜਿਹੜੇ ਲੋਕਾਂ ਨੂੰ ਸਫ਼ਰ ਸਹੂਲਤ ਹੈ ਉਹ ਪ੍ਰੋਪਰ ਨਿਰਵਿਘਨ ਮਿਲੇ।
ਕਿੰਨੇ ਕੁ ਮੁਲਾਜ਼ਮ ਕੱਚੇ ਹੈਗੇ?
ਲਗਭਗ ਦੋਨਾਂ ਵਿਭਾਗਾਂ 'ਚ 8000 ਦੇ ਕਰੀਬ ਮੁਲਾਜ਼ਮ ਆ ਕੱਚਾ, ਜਿਹੜਾ ਆਪਣੀਆਂ ਨੌਕਰੀਆਂ ਰੈਗੂਲਰ ਕਰਾਉਣ ਲਈ ਲਗਾਤਾਰ ਜਥੇਬੰਦੀ ਦੇ ਝੰਡੇ ਥੱਲੇ ਸੰਘਰਸ਼ ਲੜਦਾ ਰਿਹਾ।
ਕਿੰਨੇ ਕੁ ਚਿਰ ਹੋ ਗਿਆ?
ਲਗਭਗ 2011 ਤੋਂ ਜਥੇਬੰਦੀ ਰਾਹੀਂ ਸੰਘਰਸ਼ ਲੜਦੇ ਆ, ਪਰ ਉਸ ਤੋਂ ਪਹਿਲਾਂ ਤੋਂ ਮੁਲਾਜ਼ਮ ਜਿਹੜੇ 7-7, 8 ਸਾਲ ਦਾ ਪਹਿਲਾਂ ਦੇ ਆ, ਅੱਜ ਲਗਭਗ 15 ਤੋਂ 20-20 ਸਾਲ ਹੋ ਗਏ। ਕਈ ਮੁਲਾਜ਼ਮ ਜਿਹੜੇ ਨੇ ਉਹ ਰਿਟਾਇਰਮੈਂਟ ਵੀ ਹੋ ਕੇ ਚਲੇ ਗਏ ਜਾਂ ਆਪਣੀਆਂ ਜਾਨਾਂ ਗਵਾ ਚੁੱਕੇ ਆ, ਜਿਨ੍ਹਾਂ ਨੂੰ ਅਜੇ ਤੱਕ ਸਰਕਾਰ ਨੇ ਰੈਗੂਲਰ ਨਹੀਂ ਕੀਤਾ ਗਿਆ।
ਜੇਕਰ ਨਹੀਂ ਪੱਕੇ ਕਰਦੇ, ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ?
ਬਿਲਕੁਲ ਨਹੀਂ ਪੱਕੇ ਕਰਦੇ, ਸਾਡੀ ਤੇ ਸੰਘਰਸ਼ਾਂ ਦੀ ਤਿਆਰੀ ਹੈ। ਬਿਲਕੁਲ ਅੱਜ ਕਨਵੈਨਸ਼ਨ ਕਰਕੇ।